ਹਾਂਜੀ ਗਾਇਜ਼, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ ਤੇ ਨਮਸਕਾਰ ਗਾਇਜ਼। ਅੱਜ ਦਾ ਵਲੌਗ ਆਪਾਂ ਕਰ ਰਹੇ ਹਾਂ ਰੂਮ ਤੋਂ ਹੀ ਸਟਾਰਟ ਕਰ ਰਹੇ ਹਾਂ, ਜਿੱਥੇ ਆਪਾਂ ਰਾਤ ਨੂੰ ਸਟੇ ਕੀਤਾ ਸੀ, ਜਿਹੜੇ ਹੋਟਲ ਦੇ ਵਿੱਚ ਆਪਾਂ ਰੁਕੇ ਸੀਗੇ। ਤੇ ਜਿਹੜੇ ਲੋਕਾਂ ਨੂੰ ਨਹੀਂ ਪਤਾ, ਆਪਾਂ ਦੱਸ ਦਿੰਦੇ ਹਾਂ ਕਿ ਆਪਾਂ ਆਏ ਹੋਏ ਹਾਂ ਮਲੇਸ਼ੀਆ ਤੇ ਅੱਜ ਆਪਣਾ ਹੈਗਾ ਵਾ ਸੱਤਵਾਂ ਦਿਨ ਆ। ਆਪਾਂ ਇਸ ਵਕਤ ਹੈਗੇ ਆ ਲੰਕਾਵੀ ਆਈਲੈਂਡ ਦੇ ਉੱਤੇ। ਆਪਾਂ ਸਟਾਰਟਿੰਗ ਲਈ ਹੁਣੇ ਅਸੀਂ ਜਸਟ ਉੱਠੇ ਹਾਂ ਤੇ ਆਪਾਂ ਜਾ ਰਹੇ ਹਾਂ ਚਾਹ ਵਗੈਰਾ ਪੀਣ ਦੇ ਲਈ ਤੇ ਬਾਜ਼ਾਰ ਵੇਖਣ ਦੇ ਲਈ ਆਸੇ-ਪਾਸੇ, ਠੀਕ ਆ। ਤੇ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਬਾਹਰਲਾ ਮਾਹੌਲ ਦਿਖਾ ਦਿੰਦਾ। ਆਹ ਗਾਇਜ਼ ਦੇਖੋ, ਆਪਣੇ ਹੋਟਲ ਦਾ ਵਿਊ ਦੇਖੋ ਪਹਿਲਾਂ ਤਾਂ, ਜਿੱਥੇ ਆਪਾਂ ਰੁਕੇ ਹੋਏ ਇਸ ਵਕਤ। ਆਹ ਦੇਖੋ ਨੀਚੇ ਪੂਲ ਤੇ ਉਹ ਸਾਹਮਣੇ ਦੇਖੋ, ਸਾਹਮਣੇ ਸਮੁੰਦਰ ਆ, ਪਹਾੜ, ਠੀਕ ਆ, ਤੇ ਇੱਧਰ ਸਿਟੀ ਆ ਸਾਰੀ। ਤੇ ਇਹ ਗਾਈਜ਼ ਹੈਗਾ ਵਾ 4 ਸਟਾਰ ਹੋਟਲ ਆ ਜਿੱਥੇ ਆਪਾਂ ਰੁਕੇ ਹੋਏ ਆ। ਤੇ ਆਪਾਂ ਫਿਲਹਾਲ ਜਿੱਥੇ ਜਾ ਰਹੇ ਨਾ, ਆਪਾਂ ਕਿਤੇ ਨਹੀਂ ਜਾ ਰਹੇ ਬਾਹਲੀ ਦੂਰ, ਆਪਾਂ ਜਾ ਰਹੇ ਆ ਉਹ ਸਾਹਮਣੇ ਲਿਖਿਆ ਵੇਖਦਾ Little India, Little India ਲਿਖਿਆ, ਉੱਥੇ ਉਹ ਰੈਸਟੋਰੈਂਟ ਆ ਤੇ ਉੱਥੇ ਆਪਾਂ ਚਾਹ ਪਾਣੀ ਪੀਣ ਚੱਲਦੇ ਆ, ਕੁਝ ਵੇਖ ਕੇ ਉਹਨੇ ਕੀ ਖਾਣ ਨੂੰ ਮਿਲਦਾ। ਨਰਦੀਪ ਨਾਈਟ ਸੂਟ ਜੀ ਆ ਗਈ ਹੈ ਫਿਲਹਾਲ ਤਾਂ।
ਲੈ ਅੱਜ ਸਿਰਫ ਉਹ ਚਾਹ ਪੀਣੀ ਜਾਣਾ ਹੈ।
ਅਸੀਂ ਚਾਹ ਪੀਣੀ ਚੱਲੇ ਐਕਚੁਅਲ ਦੇ ਵਿੱਚ, ਨਾਲ ਥੋੜਾ ਬਹੁਤਾ ਕੋਈ ਸਨੈਕਸ ਵਗੈਰਾ ਖਾ ਲਾਂਗੇ ਕਿਉਂਕਿ ਭੁੱਖ ਲੱਗੀ ਹੋਈ ਆ। ਤੇ ਆਹ ਫਿਲਹਾਲ ਆਹ ਜਿਹੜਾ ਹੋਟਲ ਆਪਣਾ ਨਾ ਬਾਹਰੋਂ, ਆਹ ਹੋਟਲ ਆ ਜਿੱਥੇ ਆਪਾਂ ਰੁਕੇ ਹੋਏ ਆ, ਦੇਖੋ
That's my night look.
Night look ਆ, ਬੇ ਵਿਊ ਹੋਟਲ ਵੱਜਦਾ ਵਾ ਲੰਕਾਵੀ ਦੇ ਵਿੱਚ, ਠੀਕ ਆ। ਤੇ ਆਪਣੇ ਕੋਲੇ ਸਕੂਟੀ ਆਪਾਂ ਲੈ ਲਈ ਸੀਗੀ ਕੱਲ, ਹਾਇਰ ਕਰ ਲਈ ਸੀਗੀ ਆਪਾਂ ਨੂੰ। ਤੁਸੀਂ ਵੇਖ ਲਿਓ ਆਪਣਾ ਪਿਛਲਾ ਵਲੌਗ, ਉੱਥੋਂ ਪਤਾ ਲੱਗ ਜਾਊਗਾ ਕਿਵੇਂ ਲੈਣੀ ਆ ਸਕੂਟੀ, ਠੀਕ ਆ। ਤੇ ਆਪਣੀ ਸਕੂਟੀ ਆ, ਇਹ ਪੈਟਰੋਲ ਤੇ ਚੱਲਦੀ ਆ। ਔਰ ਇਹ ਰੈਸਟੋਰੈਂਟ, ਇੱਥੇ ਕਿਤੇ ਮਨੀ ਐਕਸਚੇਂਜ ਵੀ ਹੈਗੀ ਆ, ਤੇ ਆਪਾਂ ਪਹਿਲਾਂ ਮਨੀ ਐਕਸਚੇਂਜ ਲੱਭਦੇ ਆ, ਬਾਅਦ ਚ ਚੱਲਦੇ ਰੈਸਟੋਰੈਂਟ, ਕਿਉਂਕਿ ਸਾਨੂੰ ਕੈਸ਼ ਚਾਹੀਦਾ ਵਾ। ਤੇ ਆਪਾਂ ਚੱਲਦੇ ਆ, ਸਕੂਟਰੀ ਚੱਕਦੇ ਇੱਥੋਂ। ਚੱਲ ਚਲਾ ਲਾ, ਤੂੰ ਚਲਾ ਲਾ ਚਾਹੇ।
ਹੋਟਲ 'ਚ ਆਪਾਂ ਚਾਹ ਤਾਂ ਨਹੀਂ ਪੀ ਰਹੇ, ਹੋਟਲ 'ਚ ਆਪਾਂ ਚਾਹ ਤਾਂ ਨਹੀਂ ਪੀ ਰਹੇ ਕਿਉਂਕਿ ਇਹ ਨਾ ਇੰਗਲਿਸ਼ ਸਟਾਈਲ ਦਿੰਦੇ ਆ, ਦੁੱਧ ਅਲੱਗ, ਚਾਹ ਅਲੱਗ, ਖੰਡ ਅਲੱਗ, ਸਾਨੂੰ ਉਹ ਮਜ਼ਾ ਨਹੀਂ ਆਉਂਦਾ।
ਹਾਂ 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 ਹਾਂ, ਕੱਲ ਅਸੀਂ ਪੀਤੀ ਆ ਉਥੇ। ਕੱਲ ਸਾਨੂੰ ਨਾ ਜਿਹੜੀ ਚਾਹ ਦਿੱਤੀ ਸੀ ਇਹਨਾਂ ਨੇ, ਉਹ ਕੈਟਲ ਦੇ ਵਿੱਚ ਪਾਣੀ ਪਾਇਆ ਹੋਇਆ ਸੀਗਾ, ਚਾਹ ਲਾ ਗਰਮ ਪਾਣੀ, ਤੇ ਦੁੱਧ ਨੂੰ ਅਲੱਗ ਰੱਖਿਆ ਹੋਇਆ ਸੀ। ਆਪਾਂ ਜਦੋਂ ਚਾਹ ਨੂੰ ਪਾਉਂਦੇ ਆ ਤੇ ਬਾਅਦ ਦੇ ਵਿੱਚ ਦੁੱਧ ਪਾਉਂਦੇ ਆ, ਠੰਡਾ ਦੁੱਧ ਜਾਂ ਗਰਮ ਦੁੱਧ, ਉਹ ਪਰ ਉਹ ਟੇਸਟ ਨਹੀਂ ਬਣਦਾ ਜਿਹੜਾ ਉਬਾਲ ਕੇ ਬਣਦਾ ਨਾ। ਤੇ ਆ ਰੈਸਟੋਰੈਂਟ ਦੇ ਵਿੱਚ ਆਪਾਂ ਨੂੰ ਉਬਾਲੀ ਹੋਈ ਚਾਹ ਮਿਲ ਜਾਂਦੀ ਪੂਰੀ। ਤੇ ਆਪਾਂ ਚਲੋ ਫਿਲਹਾਲ ਹੁਣ ਆਪਾਂ ਨਿਕਲੀਏ ਇੱਧਰੋਂ। ਚੱਲ ਤੂੰ ਚਲਾ ਲੈ, ਚਲਾਉਣੀ ਤਾਂ ਮੈਂ ਚਲਾਵਾਂ।
ਸੋ ਇਸੇ ਮੈਂ ਨਹੀਂ,
ਕੀ ਲੈਣਾ, ਕੀ ਲੈਣਾ ਏ, I'm a fucking millionaire, ਲੱਖਾਂ ਦੀ ਸਕੂਟੀ, ਲੱਖਾਂ ਦੇ ਪੇੜ, I'm fucking millionaire.
ਚਲੋ।
ਬਈ ਅੱਜ ਅਸੀਂ ਇਦਾਂ ਹੀ ਆ ਗਏ ਬਿਨਾਂ ਨਹਾਤੇ ਧੋਤੇ ਹੀ। ਤੇ ਅੱਜ ਆਪਾਂ ਇੱਕ ਵਾਰੀ ਥੋੜਾ ਜਿਹਾ ਮੈਂ ਇੱਥੇ ਮਨੀ ਐਕਸਚੇਂਜ ਹੀ ਲੱਭ ਲਈਏ, ਕੋਈ ਲੱਭ ਜੇ ਤਾਂ। ਬੀਬੀ ਨੇ ਕਿਹਾ ਤਾਂ ਸੀ ਮੈਂ ਸਰਚ ਮਾਰਨਾ।
ਮੈਨੂੰ ਐ ਲੱਗਦਾ ਕਿ ਇੱਥੇ ਨਾ ਸ਼ਾਪਾਂ 5 ਕੁ 4 ਵਜੇ ਤੋਂ ਬਾਅਦ ਹੀ ਖੁੱਲਦੀਆਂ, ਇਹ ਸਾਰਾ ਕੁਝ ਬੰਦ ਹੀ ਪਿਆ ਹੋਇਆ ਹੈ।
ਉਹ ਦਿਨ ਸ਼ਾਮ ਨੂੰ ਤਾਂ ਰੌਣਕ ਹੁੰਦੀ ਆ।
ਇਹ ਵੀ ਲੇਟ ਹੀ ਉੱਠਦੇ ਆ, ਹਨਾ?
ਮਨੀ ਐਕਸਚੇਂਜ ਆ ਤਾਂ ਸਰਚ ਮਾਰਾਂ ਇੱਥੇ ਹੀ ਕਿ ਗੇੜਾ ਹੀ ਮਾਰਨਾ? ਆਹੀ ਆ ਬਾਜ਼ਾਰ 'ਚ ਤਾਂ, ਇੱਥੇ ਦੇਖ ਲਈਏ।
ਇੱਥੇ ਹੀ ਹੋਊਗਾ ਕਿਤੇ। ਲੰਕਾਵੀ ਨਾ ਡਿਊਟੀ ਫ੍ਰੀ ਆਈਲੈਂਡ ਹੈ।
ਹਾਂ, ਇੱਕ ਚੀਜ਼ ਹੋਰ, ਹਾਂ ਇਹ ਵੀ ਆ ਸੱਚ, ਦੱਸ ਦੇ ਆਡੀਅੰਸ ਨੂੰ ਦੱਸ ਦੇ ਕਿ ਇੱਥੋਂ ਕੋਈ ਵੀ ਆਪਾਂ ਚੀਜ਼ ਲੈਣੀ ਨਾ, ਡਰਿੰਕ ਵਗੈਰਾ, ਕੱਪੜੇ ਕੁੱਪੜੇ ਜਾਂ ਕੁਛ ਵੀ, ਉਹ ਡਿਊਟੀ ਫ੍ਰੀ ਹੈ ਕਹਿੰਦੇ, ਉਹਦੇ ਤੇ ਟੈਕਸ ਨਹੀਂ ਲੱਗਦਾ। ਇਹਨਾਂ ਨੇ ਆਲਰੇਡੀ ਆਪਣੇ ਤੋਂ ਟੈਕਸ ਲੈ ਲਿਆ ਹੈ ਪਤਾ, $12 ਇੱਥੇ ਆਉਣ ਦਾ।
ਹਾਂ,
ਲੰਕਾਵੀ ਆਈਲੈਂਡ ਦਾ 20 ਰਿੰਗਟ ਟੈਕਸ ਸੀਗਾ।
ਨਾਲੇ ਕਹਿੰਦੇ tax free country, tax free country ਹੈ।
ਨਾ ਨਾ, ਇੱਕ ਵਾਰੀ ਲੈ ਲਿਆ ਬਸ। ਆਵੇ ਲਿਖਿਆ duty free, duty free shops.
ਸਾਰੀਆਂ ਡਿਊਟੀ ਫ੍ਰੀ ਸ਼ਾਪਸ ਨੇ। ਉਹ ਰਿਹਾ ਮਨੀ ਚੇਂਜਰ।
ਠੀਕ ਆ ਯਾਰ। ਲਓ ਗਾਈਜ਼, ਆਪਾਂ ਨੂੰ ਲੱਭ ਗਿਆ ਘਰ ਦੇ ਕੋਲੇ ਹੀ। ਆਪਣਾ ਤਾਂ ਘਰ ਹੀ ਆ, ਮੇਰੇ ਤਾਂ ਘਰ ਹੀ ਆ।
ਆ ਰਿਹਾ
ਕਿਹੜਾ?
ਮਨੀ, ਪਰ ਮੈਨੂੰ ਲੱਗਦਾ ਬੰਦ ਹੈ ਕਿ ਕਿਵੇਂ ਆ?
ਹਾਂ, ਬੰਦ।
ਖੁੱਲੀ ਹੈ, ਖੁੱਲੀ ਹੈ ਸ਼ਾਪ। ਇੱਕ ਉਹ ਵੀ ਰਿਹਾ ਵੈਸਟਰਨ ਯੂਨੀਅਨ।
ਚਲੋ ਇਹਨਾਂ ਨੂੰ ਪੁੱਛ ਲੈਂਦੇ ਪਹਿਲਾਂ।
ਇੱਥੇ ਸਕੂਟੀ ਲਾਓ, ਫਿਰ ਆਪਾਂ ਦੋਵਾਂ ਤਿੰਨਾਂ ਨੂੰ ਪੁੱਛ ਲੈਂਦੇ ਆ। Yes.
Is open?
Yes.
Yeah. Hi. What is Australian dollar? 2.65? Okay, it's lower. We bought yesterday 272. It's lower today? 2.65. ਅੱਗੋਂ ਪਤਾ ਕਰੀ।
ਇੱਕ ਹੋਰ ਆ।
ਗਾਇਜ਼, ਇਹ ਆਪਾਂ ਨੂੰ ਦਿੰਦੀ ਪਈ ਆ 2.65 1 ਡਾਲਰ ਦਾ, ਪਰ ਅਸੀਂ ਪਹਿਲਾਂ ਜਿਹੜੇ ਲਿੱਤੇ ਸੀ ਉਹ ਲਿੱਤੇ ਸੀਗੇ 2.72, ਮਤਲਬ ਕਿ 7 ਰਿੰਗੜ ਘੱਟ ਦਿੰਦੀ ਪਈ ਆ। ਘੱਟ ਆ ਯਾਰ, 7 ਰਿੰਗੜ ਵਾਲੇ ਆ ਯਾਰ। ਆਹ
ਉਹ ਰਿਹਾ ਅਗਲਾ।
ਇਹ ਤਾਂ ATM ਆ, ਇਹਦਾ ਬੈਂਕ ਆ।
ਵੈਸਟਰਨ ਯੂਨੀਅਨ, ਫਿਰ ਉਹੀ ਆਪਸ਼ਨ ਹੈ।
ਲੈ ਗਾਇਜ਼, ਆਪਾਂ ਕਰੰਸੀ ਕਰਾ ਲਈ ਐਕਸਚੇਂਜ। ਕਰੰਸੀ ਦਾ ਜਿਹੜਾ ਇੱਥੇ ਰੇਟ ਸੀ ਨਾ, ਉਹ ਸੀਗਾ 2.61, ਪਰ ਅਸੀਂ ਉਹਨੂੰ ਕਿਹਾ ਕਿ ਸਾਨੂੰ ਕੱਲ 2.72 ਮਿਲਦੀ ਪਈ ਸੀਗੀ, ਤੇ ਉਹਨੇ ਫਿਰ ਆਪਾਂ ਨੂੰ 2.70 ਦੇ ਹਿਸਾਬ ਨਾਲ ਦੇਤੀ, ਮਤਲਬ ਕਿ ਸਹੀ ਰਿੰਗਟ ਦਿੱਤੇ ਆ। ਤੇ ਆਪਾਂ ਇੱਕ ਹੋਰ ਨਾਲ ਇੱਕ ਐਕਟੀਵਿਟੀ, ਇਹ ਟਰੈਵਲ ਗਾਈਡ ਸੀਗਾ, ਤੇ ਆਪਾਂ ਇੱਕ ਐਕਟੀਵਿਟੀ ਇੱਥੇ ਆਪਾਂ ਕੀਤੀ ਆ ਬੁੱਕ, ਤੇ ਉਹ ਆਪਾਂ ਤੁਹਾਨੂੰ ਸਰਪ੍ਰਾਈਜ਼ ਆ, ਉਹ ਆਪਾਂ ਤੁਹਾਨੂੰ ਬਾਅਦ ਚ ਵਿਖਾਉਂਦੇ ਆ ਕੀ ਆ। ਤੇ ਆਪਾਂ ਫਿਲਹਾਲ ਉਹਦੇ ਲਈ ਆਪਾਂ ਜਾ ਰਹੇ ਹਾਂ ਹੋਟਲ ਰੈਡੀ ਰੂਡੀ ਹੋਣ ਲਈ, ਤੇ ਨਾਲੇ ਪਹਿਲਾਂ ਖਾ ਪੀ ਲਈਏ ਥੋੜਾ ਜਿਹਾ, ਤੇ ਫਿਰ ਆਪਾਂ ਤੁਹਾਨੂੰ ਉਹ Activity ਵੀ ਦੱਸਦੇ ਆ ਕਿਹੜੀ ਐਕਟੀਵਿਟੀ ਆ, ਪੂਰੀ ਘੈਂਟ ਐਕਟੀਵਿਟੀ ਆ।
Let's go.
ਤੇ ਹੁਣ ਆਪਾਂ ਇੱਕ ਵਾਰੀ ਚੱਲੀਏ ਇੱਧਰੋਂ। ਆਹ ਫੜ।
ਅੱਜ ਅਸੀਂ ਸਵੇਰ ਸਵੇਰ ਦਾ ਕੁਛ ਨਹੀਂ ਖਾਦਾ ਹੈ, ਹਨਾ? ਕੁਛ ਨਹੀਂ ਖਾਦਾ ਅੱਜ ਸਵੇਰ ਦਾ, ਨਾਟ ਇਵਨ ਟੀ।
ਹਾਂ,
ਤੇ ਚਾਹ ਤੋਂ ਬਗੈਰ ਮੇਰੀ ਅੱਖ ਨਹੀਂ ਖੁੱਲਦੀ।
ਟੀ ਵੀ ਨਹੀਂ ਪੀਤੀ। ਅੱਖ ਖੁੱਲ ਤਾਂ ਗਈ ਆ, ਅੱਖ ਵੀ ਖੁੱਲ ਗਈ ਆ, ਚਾਰ ਗਾਲਾਂ ਵੀ ਕੱਢ ਲਈਆਂ।
ਨਹੀਂ ਜੀ, ਇਹ ਸਿਰਫ ਇੱਕ ਫੇਕ ਗੱਲ ਕਹੀ ਗਈ ਹੈ।
ਅਸੀਂ ਇੱਥੇ ਟਰੈਵਲ ਏਜੰਸੀ ਤੇ ਇੱਥੇ ਇੱਕ ਐਕਟੀਵਿਟੀ ਬੁੱਕ ਕੀਤੀ ਆ, ਉਹ ਆਪਣੀ ਐਕਟੀਵਿਟੀ 4:30 ਵਜੇ ਆ, ਤੇ ਆਪਣਾ ਟਾਈਮ ਹੋ ਗਿਆ ਬਸ 2:15 ਦਾ। ਤੇ ਆਪਾਂ ਜਲਦੀ ਜਲਦੀ ਫੂਡ ਫਾੜ ਕਰੀਏ ਇੰਜੋਏ, ਤੇ ਉਦੋਂ ਬਾਅਦ ਚੱਲਦੇ ਆ ਆਪਾਂ ਹੋਟਲ 'ਚ, ਫਿਰ ਰੈਡੀ ਹੁੰਦੇ ਆ।
ਉਹਨੇ ਕਿਹਾ ਸੀ ਇੱਥੋਂ ਯੂਟਰਨ ਲੈ ਲਓ, ਉਹਨੇ ਕਿਹਾ ਸੀ।
ਉਹ ਤਾਂ ਮੈਂ ਲੈ ਲੂੰਗਾ।
Let's go now. ਰੁਕ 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 ਰੁਕ। ਆ ਕੇ ਵੀ ਪੂਲ 'ਚ ਬਹਿ ਸਕਦੇ ਆ।
ਚੱਲ ਚੱਲ। ਹਾਂ ਲੈ ਗਾਇਸ, ਆ ਗਏ ਆਪਾਂ ਲਿਟਲ ਇੰਡੀਆ ਰੈਸਟੋਰੈਂਟ ਆ ਸਾਹਮਣੇ ਹੀ ਆ, ਠੀਕ ਆ। ਔਰ ਆਪਣਾ ਹੋਟਲ ਜਮਾਂ ਸਾਹਮਣੇ, ਠੀਕ ਆ। ਤੇ ਆ ਰਿਹਾ ਲਿਟਲ ਇੰਡੀਆ, ਤੇ ਇੱਥੇ ਆਪਾਂ ਚਾਹ ਚੂ ਤੇ ਰੋਟੀ ਰਾਟੀ ਪਰਾਂਠੇ ਪਰੌਂਠੇ ਮਿਲ ਜਾਂਦਾ, ਖਾ ਲਈਏ ਕੁਛ। ਚੱਲ
ਇੱਥੇ ਬੈਠਣਾ ਹੈ।
ਜਿੱਥੇ ਮਰਜ਼ੀ ਪੈ ਜਾ। ਲੈ ਜਾ। ਗਾਇਸ, ਆ ਰੈਸਟੋਰੈਂਟ ਆਪਣਾ ਜਮਾਂ ਨਾਲ ਖਾਲੀ ਪਿਆ। ਹਾਂਜੀ, thank you. ਲੈ ਕਰ ਫਿਰ ਆਰਡਰ, ਕੀ ਕਰਨਾ ਤਾਂ ਦੇ, ਤੂੰ ਹੀ ਕਰ ਦੇ ਆਰਡਰ। ਆ ਬਈ ਵੇਖ ਲਓ, ਖਾਲੀ ਪਿਆ ਰੈਸਟੋਰੈਂਟ ਵੈਸੇ ਤਾਂ। ਇੱਥੇ ਹੈਗਾ ਇੰਡੀਅਨ, ਪਾਕਿਸਤਾਨੀ ਤੇ ਅਰਬਿਕਾ। ਲਓ ਗਾਇਸ, ਆਪਾਂ ਆਰਡਰ ਕੀਤਾ ਇੱਕ ਤਰੀ ਕੇ ਆਰਡਰ ਕੀਤੀ ਗੱਲੀ, ਮੈਨੂੰ ਲੱਗਦਾ ਬਟਰ ਤਾਂ ਹੈ ਨਹੀਂ। ਬਾਕੀ ਰੋਟੀਆਂ ਆਰਡਰ ਕੀਤੀਆਂ, ਮੈਂ ਤੰਦੂਰੀ ਰੋਟੀ ਤੇ ਉਹ ਖਾ ਰਹੀ ਹੈ ਬਟਰ। ਚੱਲ ਵੇਖਾਂ ਕਿੱਦਾਂ ਦੀ, ਵੇਖਣ ਨੂੰ ਤਾਂ ਪਤਾ ਨਹੀਂ, ਥੋੜ੍ਹਾ ਜਿਹਾ ਪਨੀਰ ਪਾਇਆ। ਚੱਲ ਖਾਈਏ। ਗਾਇਜ਼, ਹੁਣ ਆਪਾਂ ਆ ਗਏ ਫਿਰ ਤੋਂ ਦੁਬਾਰਾ ਹੋਟਲ ਦੇ ਵਿੱਚ ਤੇ ਆਪਾਂ ਫੂਡ ਵਗੈਰਾ ਕਰ ਲਿਆ ਉੱਥੇ ਆਪਣਾ ਜੋ ਵੀ ਸੀਗਾ ਨਾ ਫੂਡ ਸੀਗਾ, ਫੂਡ ਵਾਜ਼ ਨਾਟ ਟੇਸਟੀ, ਵਧੀਆ ਫੂਡ ਨਹੀਂ ਸੀਗਾ, ਲਾਈਕ ਬਹੁਤ ਘੱਟ ਕੁਆਂਟੀਟੀ ਸੀਗੀ, ਠੀਕ ਆ। ਤੇ ਪਨੀਰ ਸੀ ਜਿਹੜਾ, ਪਨੀਰ ਵੀ ਮਤਲਬ ਇੰਨਾ ਵਧੀਆ ਨਹੀਂ ਸੀਗਾ, ਪੁਰਾਣਾ ਲੱਗਦਾ ਪਿਆ ਸੀਗਾ। ਤੇ ਚਾਹ ਵੀ ਮਹਿੰਗੀ ਸੀਗੀ, 10 ਰਿੰਗੜ ਦੀ ਚਾਹ ਨਾਰਮਲੀ 5 ਰਿੰਗੜ ਦੀ ਮਿਲ ਜਾਂਦੀ, ਚਾਹ ਵੀ ਵਧੀਆ ਨਹੀਂ ਸੀਗੀ ਮਤਲਬ ਕਿ। ਔਰ ਇਹ ਹੋਟਲ ਦੇ ਸਾਹਮਣੇ ਜਿਹੜਾ ਹੋਟਲ ਉਹ ਆਪਣਾ ਲਿਟਲ ਇੰਡੀਆ ਨਾ, ਤਾਂ ਰੈਕਮੈਂਡੇਸ਼ਨ ਇਹ ਹੈ ਕਿ ਤੁਸੀਂ ਨਾ ਜਾਓ ਇੱਥੇ, ਤੁਸੀਂ ਹੋਰ ਕੋਈ ਆਸੇ-ਪਾਸੇ ਹੋਰ ਵੀ ਹੈਗੇ ਇੱਥੇ ਇੰਡੀਅਨ ਰੈਸਟੋਰੈਂਟ। ਅਸੀਂ ਤਾਂ ਇੱਥੇ ਗਏ ਸੀ ਕਿਉਂਕਿ ਅਸੀਂ ਜਾਣਾ ਵਾ ਹੁਣ ਜਿਹੜੀ ਐਕਟੀਵਿਟੀ ਕਰਨੀ ਆ ਤੇ ਉਹਦੇ ਲਈ ਲੇਟ ਹੁੰਦੇ ਪਏ ਸੀਗੇ, ਇਸ ਕਰਕੇ ਆਪਾਂ ਨੂੰ ਇੱਥੇ ਜਾਣਾ ਪਿਆ ਤਾਂ ਕਿ ਆਪਾਂ ਜਲਦੀ ਜਲਦੀ ਹੋਟਲ 'ਚ ਵਾਪਸ ਆ ਜਾਈਏ। ਤੇ ਚਲੋ ਗਾਇਸ।